ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਫੋਲੋ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਚਲੋ ਜੀ, ਅੱਜ ਅਸੀਂ ਜਾ ਰਹੇ ਹਾਂ ਵੇਰੋਨਾ ਤੇ ਰਾਸਤੇ ਵਿੱਚ ਲੇਕ ਦਿਖੀ ਸਾਨੂੰ। ਲੇਕ ਦੇ ਵਿੱਚ ਟਾਈਮ ਸਪੈਂਡ ਕੀਤਾ। ਲੇਕ ਦੇਖਿਆ, ਇੱਕ ਦੂਰੋਂ ਇੱਕ ਜਹਾਜ਼ ਆ ਰਿਹਾ ਸੀਗਾ, ਸ਼ਿਪ, ਤੇ ਸੋਚਿਆ ਕਿ ਚਲੋ ਸ਼ਿਪ ਬਾਰੇ ਦੇਖਦੇ ਹਾਂ, ਥੋੜ੍ਹਾ ਇਹਦੇ ਬਾਰੇ ਨੌਲੇਜ ਲੈਂਦੇ ਹਾਂ, ਕੀ ਹਿਸਾਬ ਕਿਤਾਬ ਇਹਦਾ, ਫਿਰ ਕਿਸੇ ਦਿਨ ਅਸੀਂ ਵੀ ਚੱਲਾਂਗੇ। ਤੇ ਚਲੋ, ਹੋਰ ਇਸ ਲਾਗੋ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੀ ਡੂੰਘਾਈ ਤਿੰਨ ਸੌ ਮੀਟਰ ਤੋਂ ਵੀ ਜ਼ਿਆਦਾ ਅਤੇ ਪੰਜਾਹ ਸੱਠ ਕਿਲੋਮੀਟਰ ਲੰਬੀ ਆ। ਕਾਫੀ ਫੇਮਸ ਲਾਗੋ ਦੀ ਗਾਰਦਾ ਹੈ। ਅਤੇ ਫਿਰ ਸ਼ਿਪ ਥੋੜ੍ਹਾ ਜਿਹਾ ਲਾਗੇ ਆਇਆ, ਸ਼ਿਪ ਨੂੰ ਦੇਖਦੇ ਦੇਖਦੇ ਟਾਈਮ ਸਪੈਂਡ ਕਰਨ ਲੱਗੇ। ਦਿਲ ਤਾਂ ਸਾਡਾ ਵੀ ਬਹੁਤ ਕਰਦਾ ਸੀ ਸ਼ਿਪ ਵਿੱਚ ਚੱਲੀਏ, ਪਰ ਸਾਨੂੰ ਸਾਡੇ ਕੋਲ ਟਾਈਮ ਨਹੀਂ ਸੀ ਹੈਗਾ। ਅਸੀਂ ਅੱਜ ਵੇਰੋਨਾ ਜਾ ਰਹੇ ਸੀਗੇ। ਅੱਧਾ ਘੰਟਾ ਇੱਥੇ ਟਾਈਮ ਸਪੈਂਡ ਕਰਨ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਹੁਣ ਵੇਰੋਨੇ ਵੱਲ ਨੂੰ ਚੱਲਦੇ ਹਾਂ। ਅਤੇ ਵਧੀਆ ਦੇਖਣ ਵਾਲੀ ਪਲੇਸ ਆ, ਬਹੁਤ ਸੋਹਣੀ ਆ, ਬਹੁਤ ਹੀ ਕਾਮ ਆ। ਅਤੇ ਨਾਲੇ ਇੱਥੇ ਆਹ ਵਿੰਡ ਸਰਫਿੰਗ ਵਾਲੇ ਵੀ ਬਹੁਤ ਤੁਰੇ ਫਿਰਦੇ ਆ, ਇਹ ਵੀ ਬਹੁਤ ਸਰਫਿੰਗ ਕਰਦੇ, ਇਹਨਾਂ ਨੂੰ ਦੇਖਣ ਦਾ ਬੜਾ ਮਜ਼ਾ ਆਉਂਦਾ। ਇਹ ਪਤਾ ਨਹੀਂ ਕਿੱਦਾਂ ਇਸ ਲਾਗੋ ਦੇ ਵਿੱਚ ਕਰ ਲੈਂਦੇ ਆ, ਮੈਨੂੰ ਤਾਂ ਬਹੁਤ ਡਰ ਲੱਗਦਾ ਯਾਰ। ਸੱਚ ਨਾਈਸ ਅ ਪਲੇਸ ਯਾਰ, ਇੱਥੇ ਆ ਕੇ ਬਹੁਤ ਸ਼ਾਂਤੀ ਮਿਲਦੀ ਦਿਲ ਨੂੰ, ਠੰਡੀਆਂ ਹਵਾਵਾਂ ਚੱਲਦੀਆਂ, ਬਹੁਤ ਵਧੀਆ ਆਨੰਦ। ਫਿਰ ਅਸੀਂ ਵੇਰੋਨਾ ਪਹੁੰਚ ਗਏ। ਫਿਰ ਉਹੀ ਬੱਚਿਆਂ ਦਾ ਕੰਮ, ਯੂਵੀ ਲੱਗ ਪਿਆ ਗੇਮਾਂ ਖੇਡਣ, ਅਤੇ ਗੇਮਾਂ ਖੇਡਦੇ ਖੇਡਦੇ ਫਿਰ ਅਸੀਂ ਥੋੜ੍ਹੀ ਬਹੁਤੀ ਸ਼ੋਪਿੰਗ ਕੀਤੀ। ਸ਼ੋਪਿੰਗ ਤੋਂ ਬਾਅਦ ਫਿਰ ਯੂਵੀ ਆ ਗਿਆ ਇੱਥੇ। ਯੂਵੀ ਯੂਵੀ ਕਹਿੰਦਾ ਫਿਰ ਮੈਂ ਇਹੀ ਕੰਮ ਕਰਨੇ। ਬਸ ਬੱਚਿਆਂ ਨੂੰ ਕੱਢਣਾ ਇੱਥੋਂ ਬਹੁਤ ਮੁਸ਼ਕਿਲ ਆ। ਆਹਿਸਤਾ ਆਹਿਸਤਾ ਫਿਰ ਯੂਵੀ ਕਹਿੰਦਾ ਮੈਂ ਥੋੜ੍ਹਾ ਡਾਂਸ ਕਰਨਾ। ਇੱਥੇ ਖੂਬ ਇੰਜੋਏ ਕੀਤਾ ਯੂਵੀ ਨੇ। ਅਤੇ ਫਿਰ ਅਸੀਂ ਸੋਚਿਆ ਚਲੋ ਚੱਲੀਏ ਹੁਣ, ਬਹੁਤ ਥੱਕ ਗਏ ਹਾਂ। ਅਤੇ ਫਿਰ ਅਸੀਂ ਗੱਡੀ ਕੱਢੀ ਅਤੇ ਫਿਰ ਤੁਰ ਪਏ back to home. Ciao ciao. Okay ਦੋਸਤੋ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੀ ਵੀਡੀਓ ਕਿੱਦਾਂ ਦੀ ਲੱਗੀ। Okay, bye, take care.